ਜੀ। ਇਹ ਤਾਂ ਬਹੁਤੇ ਚਾਰ ਫਰਾਂ ਵਾਲੇ ਘੱਟ ਹੀ ਮਿਲਦੇ ਆ ਮਾਰਕੀਟ 'ਚ, ਤੇ ਜੇ ਲੱਭ ਜੇ ਤਾਂ ਖੈਰ ਨਹੀਂ। ਚਾਲਾਂ ਚਾਰਾਂ ਖੰਭਾਂ ਤੇ ਪੱਖੇ ਦੇ ਇੰਨੇ ਸੋਹਣੇ ਕੰਪਨੀ ਪੱਖੇ ਬਣਾਉਂਦੀ ਐ ਤੇ ਸਾਰੇ ਨਾਂ ਲਿਖ ਲਿਖ ਕੇ ਕਾਲੇ ਕਰ ਦਿੰਦੇ ਤੇ ਟੰਗ ਦਿੰਦੇ ਗੁਰਦੁਆਰੇ, ਹਾਲ ਵੀ, ਲੰਗਰ ਵੀ, ਸਭ ਥਾਈਂ।
ਜਦੋਂ ਰੌਲਾ ਪੈ ਜਾਂਦਾ ਨਾ ਜਦੋਂ ਤਾਂ ਆ ਸਰਬਜੀਤ ਬੈਠੀ ਐ ਮੈਨੂੰ ਕਹਿੰਦੀ ਸੀ ਮੈਂ ਜਾਣਾ
ਇਹ ਤਾਂ ਜਿਉਂਦੇ ਰਹਿਣ ਬਿਜਲੀ ਬੋਰਡ ਵਾਲੇ ਜਿਹੜੇ ਅੱਠ ਅੱਠ ਘੰਟੇ ਲਾਈਟ ਨਹੀਂ ਛੱਡਦੇ। ਪੱਖਾ ਤਾਂ ਤਾਂ ਚੜਾਇਆ ਸੀ ਵੀ ਬਾਪੂ ਨੂੰ ਚੁਰਾਸੀ ਚੋਂ ਕੱਢੀ ਰੱਬਾ, ਬੇਬੇ ਨੂੰ ਚੁਰਾਸੀ ਦੇ ਗੇੜ ਚੋਂ ਕੱਢੀ, ਉਹਦੀ ਯਾਦ 'ਚ ਪੱਖਾ ਦਾਨ ਕੀਤਾ। ਐਂ ਲਿਖਾਉਂਦੇ ਦਾਨ ਕੀਤਾ, ਜਿਵੇਂ ਮਹਾਰਾਜ ਮੰਗਤੇ ਹੁੰਦੇ ਅਸੀਂ ਦਾਨੀ ਆ।
ਸਹੀ ਗੱਲ।
ਤੇ ਕਹਿੰਦੇ ਜੀ ਪੱਖਾ ਘੁੰਮਦਾ ਹੈ। ਉਹ ਕਹਿੰਦੇ ਉਹਨੇ ਕੱਲੀ ਨੇ ਕੀ ਚੁਰਾਸੀ ਚੋਂ ਨਿਕਲਣਾ ਸੀ, ਸਾਰਾ ਟੱਬਰ ਹੀ ਚੁਰਾਸੀ ਚ ਘੁੰਮਦਾ ਫਿਰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹਉ ਵਿੱਚ ਆਇਆ, ਹਉ ਵਿੱਚ ਮੂਆ, ਹਉ ਵਿੱਚ ਜੰਮਿਆ, ਹਉਮੈ ਵਿੱਚ ਹੀ ਜੰਮਦੇ ਮਰਦੇ ਰਹਿੰਦੇ ਆ ਵੀ ਮੇਰਾ ਘਰ, ਮੇਰਾ ਪਰਿਵਾਰ।
ਹਉ ਵਿੱਚ
ਆ ਇੱਕ ਬਾਪੂ ਮਿਲਿਆ ਕੱਲ ਪਰਸੋਂ, ਕਹਿੰਦਾ ਮੈਨੂੰ ਜੀ ਬੜੀ ਟੈਨਸ਼ਨ ਹੈ। ਮੈਂ ਕਿਹਾ ਕੀ ਟੈਨਸ਼ਨ ਹੈ? ਕਹਿੰਦਾ ਜੀ ਡਿਪਰੈਸ਼ਨ ਹੈ। ਮੈਂ ਕਿਹਾ ਕੀ ਡਿਪਰੈਸ਼ਨ ਹੈ? ਕਹਿੰਦੇ ਮੈਨੂੰ ਐਂ ਲੱਗਦਾ ਵੀ ਮੇਰਾ ਬੇਟਾ ਮੇਰੇ ਤੋਂ ਬਗੈਰ ਕੀ ਬਣੂ। ਮੈਂ ਕਿਹਾ ਤੂੰ ਸਾਡੇ ਨਾਲ ਚੋਲਾ ਪਾ, ਉੱਥੇ ਚੱਲ, ਛੱਡ ਖਹਿੜਾ, ਕਿਆ ਲੈਣਾ ਹੈ? ਕਈ ਵਾਰੀ ਖਿਮਾ ਕਰਿਓ, ਮਾਪੇ ਤੁਰ ਜਾਂਦੇ ਐ ਤੇ ਬੱਚਿਆਂ ਦੇ ਦਿਨ ਬਦਲ ਜਾਂਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹਰ ਬੰਦਾ ਆਪਣੇ ਕਰਮ ਲਿਖਾ ਕੇ ਆਉਂਦਾ, ਕਰਮੀ ਆਪੋ ਆਪਣੀ ਕੇ ਨੇੜੇ।
ਕੇ ਦੂਰ।
ਅਸੀਂ ਐਵੇਂ ਰੱਬ ਦੇ ਸ਼ਰੀਕ ਬਣ ਜਾਂਦੇ ਆ। ਮੈਂ ਪਾਲਦਾ ਜੀ, ਮੈਂ ਹਾਂ, ਜੇ ਮੈਂ ਨਾ ਹੋਇਆ ਕੀ ਬਣੂਗਾ, ਮੇਰੇ ਤੋਂ ਬਗੈਰ ਕੀ ਬਣੂਗਾ, ਜੇ ਮੈਨੂੰ ਕੁਝ ਹੋ ਗਿਆ। ਅਰੇ ਕਿਉਂ ਟੈਨਸ਼ਨ ਲੈਣਾ ਹੈ? ਇਹ ਸ੍ਰਿਸ਼ਟੀ ਬਹੁਤ ਚਿਰ ਤੋਂ ਸਾਜੀ ਹੈ, ਉਦੋਂ ਦੀ ਚੱਲਦੀ ਆ ਰਹੀ। ਕੋਈ ਗੱਡਾ ਨਹੀਂ ਖੜਨ ਲੱਗਿਆ ਤੇਰੇ ਬਗੈਰ, ਕੋਈ ਗੱਡਾ ਨਹੀਂ ਖੜਨ ਲੱਗਿਆ ਜੋਨੀ ਬਾਬੇ ਬਗੈਰ। ਜੇ ਮੈਂ ਮਾਣ ਕਰਾਂ ਨਾ, ਜੇ ਮੈਂ ਆ ਤਾਂ ਦੀਵਾਨ ਲੱਗਿਆ ਸ਼ਿਮਲਾਪੁਰੀ ਨਹੀਂ, ਇਹਨਾਂ ਤੋਂ ਕਿੱਥੇ ਕਿੱਥੇ ਹੋਣਾ ਸੀ, ਇੰਨਾ ਇਕੱਠ ਕਿਵੇਂ ਲੱਗਣੇ ਸੀ। ਉਹ ਰੱਬ ਕਹਿੰਦਾ ਤੂੰ ਪਾਸੇ ਹੋ, ਮਰ ਤਾਂ ਸਹੀ, ਇੱਥੇ ਨਵੇਂ ਬਣਾ ਦਿੰਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਗੁਰੂ ਨਾਨਕ ਦਾ ਥੜਾ ਇੱਕ ਗਿਆ ਤੇ ਦੂਜਾ
ਖੜਾ।
ਐਵੇਂ ਮਾਨ ਕਰਦਾ ਫਿਰਦਾ ਬੰਦਾ, ਮੇਰੇ ਬਗੈਰ ਨਹੀਂ ਸਰਨਾ। ਆ ਸਾਡੇ ਜੱਥੇ 'ਚ ਵੀ ਕਈ ਸਿੰਘ ਚਲੇ ਜਾਂਦੇ ਆ। ਮੈਨੂੰ ਤੀਹ ਸਾਲ ਹੋ ਗਏ ਜੀ ਤੇ ਚੌਵੀ ਸਾਲ ਹੋ ਗਏ ਦੀਵਾਨ ਲਾਉਂਦੇ ਆ। ਬੜੇ ਆਏ ਤੇ ਬੜੇ ਗਏ, ਤੇ ਜਦੋਂ ਜਾਂਦੇ ਆ ਤੇ ਫਿਰ ਗੱਲਾਂ ਕਰਦੇ ਆ, ਦੇਖਾਂਗੇ ਹੁਣ ਦੀਵਾਨ ਕਿਵੇਂ ਲੱਗਦੇ। ਉਹ ਚੌਵੀ ਸਾਲ ਹੋ ਗਏ ਤਾਂ ਲੱਗੀ ਜਾਂਦੇ ਆ ਤੇ ਲੱਗੀ ਹੋਈ ਜਾਣੇ ਆ। ਠੀਕ ਹੈ ਨਾ? ਕਿਸੇ ਬਗੈਰ ਗੱਡਾ ਨਹੀਂ ਖੜਾ ਦੁਨੀਆ ਤੇ। ਇਹ ਪੱਲੇ ਬੰਨ ਲੋ ਗੱਲ ਅੱਜ।
ਇਹ ਨਹੀਂ ਪਤਾ ਅਸੀਂ ਜਿੰਨਾ ਚਿਰ ਇਹ ਔਖੇ ਐ, ਜਿੱਦੇ ਅਸੀਂ ਤੁਰ ਗਏ ਇਹਨਾਂ ਨੇ ਸੌਖੇ ਹੋ ਜਾਣਾ, ਇਹ ਪਤਾ ਹੀ ਨਹੀਂ।
ਜੱਸਾ
ਕਿਉਂਕਿ ਕਿਸੇ ਦੇ ਕਰਮਾਂ 'ਚ ਲਿਖੀ ਭੁੱਖੀ ਗਰੀਬੀ ਆ, ਓਨਾ ਚਿਰ ਉਹ ਗਰੀਬ ਰਹਿੰਦਾ।
ਜੱਸਾ।
ਤੋ ਇਸ ਕਰਕੇ ਇਹ ਡਿਪਰੈਸ਼ਨ ਨਾ ਲਿਆ ਕਰੋ ਇਹਨਾਂ ਚੀਜ਼ਾਂ ਦੀ, ਮੇਰੇ ਬਗੈਰ ਮੇਰੇ ਬਗੈਰ ਸਭ ਚੱਲੀ ਜਾਊਗਾ। ਉਹ ਦੱਸਦੇ ਆ ਨਾ, ਕੋਈ ਬੀਬੀ ਚੜ੍ਹਾਈ ਕਰ ਗਈ, ਤਿੰਨ ਧੀਆਂ ਸੀ ਤੇ ਉਹ ਮੰਗ ਕੇ ਗੁਜ਼ਾਰਾ ਕਰਦੀ ਸੀ, ਹੈਂ ਜੀ, ਤੇ ਪਤੀ ਨਹੀਂ ਸੀ ਸਿਰ ਤੇ, ਤਿੰਨ ਬੱਚੀਆਂ ਸੀ, ਤੇ ਉਹਨੇ ਚੌਂਕ 'ਚ ਖੜ ਕੇ ਬੰਬੇ ਮੰਗਦੀ ਸੀ ਉਹ, ਤੇ ਮੰਗਦੀ ਮੰਗਦੀ ਮਰ ਗਈ ਇੱਕ ਦਿਨ। ਤੇ ਤਿੰਨੇ ਧੀਆਂ ਫੁੱਟਪਾਥ ਤੇ ਬੈਠੀਆਂ ਰੋਈ ਜਾਣ, ਤਿੰਨਾਂ ਨੂੰ ਅੱਡ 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 ਸੇਠ ਚੁੱਕ ਕੇ ਲੈ ਗਏ, ਉਹ ਰਾਣੀਆਂ ਬਣ ਗਈਆਂ ਤਿੰਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਜੇ ਮਾਂ ਉਹਨਾਂ ਦੀ ਉੱਥੇ ਬੈਠੀ ਰਹਿੰਦੀ ਤੇ ਫਿਰ? ਇਸ ਕਰਕੇ ਕਿਸੇ ਦੇ ਕਰਮਾਂ ਦਾ ਤੂੰ ਸ਼ਰੀਕ ਨਹੀਂ ਹੈ। ਬਸ ਸਭ ਨੇ ਆਪੋ ਆਪਣੇ ਕਰਮਾਂ ਦਾ ਖਾਣਾ। ਫਿਰ ਐਵੇਂ ਬੁਰਾ ਹਾਲ ਕਰੀ ਜਾਂਦੇ ਆ, ਆਪਦਾ ਡਿਪਰੈਸ਼ਨ ਲਈ ਜਾਂਦੇ ਆ। ਕੋਈ ਟੈਨਸ਼ਨ ਨਾ ਲਿਆ ਕਰੋ ਇਹਨਾਂ ਚੀਜ਼ਾਂ ਦੀ। ਬੇਪਰਵਾਹ ਰੰਗ ਉਹਦੇ ਰੰਗਾਂ ਵਿੱਚ ਰਿਹਾ ਕਰਿਓ। ਉਹ ਬੋਲਦੇ ਆ ਨਾ, ਪੜ੍ਹਦੇ ਆ ਨਾ, ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ, ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ,
ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ, ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ, ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ, ਬੇਪਰਵਾਹੀਆਂ ਹੋ ਗਈਆਂ ਬੇਪਰਵਾਹ ਦੀ ਸੰਗਤ ਕਰਕੇ।
ਬੋਲਿਓ, ਬੇਪਰਵਾਹੀਆਂ ਬੇਪਰਵਾਹ ਦੀ ਸੰਗਤ ਕਰਕੇ,
ਬਾਬਾ ਜੀ ਕੀ ਕਹਿੰਦੇ?
ਬੇਪਰਵਾਹ ਦੀ ਸੰਗਤ ਕਰਕੇ,
ਜਿਹੜਾ ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂਗਾ ਖੁਦਾ? ਜਿਹੜਾ ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂਗਾ ਖੁਦਾ?
ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂ ਬੰਦਿਆ, ਜਿਹੜਾ ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂ ਬੰਦਿਆ, ਜਿਹੜਾ ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂ ਬੰਦਿਆ, ਜਿਹੜਾ ਸਾਰੀ ਦੁਨੀਆ ਨੂੰ ਪਾਲਦਾ, ਤੈਨੂੰ ਕਿਉਂ ਨਾ ਪਾਲੂ ਬੰਦਿਆ।
ਸਾਰੀ ਦੁਨੀਆ ਨੂੰ ਆਓ
ਤੈਨੂੰ ਕਿਉਂ ਨਾ ਪਾਲੂ ਬੰਦਿਆ।
ਕਾਹੇ ਰੇ ਮਨ ਚਿਤਵੈ ਉਦਮ ਜਾਂ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਪਾਏ ਤਾਂ ਕਰ ਰਿਜਕ
ਆਗੇ ਕਰ ਧਰਿਆ।
ਮੇਰੇ ਮਾਧੋ ਜੀ ਸਤ ਸੰਗਤ ਮਿਲੇ
ਸਤ ਸੰਗ ਸੋ ਤਰਿਆ।
ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ
ਕਾਸ਼ਟ ਹਰਿਆ।
ਤੇ ਸਾਡੇ ਕਾਹਦੇ ਨਾਂ ਆ ਬਈ? ਹਾਂ ਠੀਕ ਹੈ, ਸੰਗਤ 'ਚ ਸਰੋਪਾ ਦਿਆ ਕਰੋ, ਬਾਅਦ 'ਚ ਸੇਵਾ ਕਰਨ ਵਾਲੇ ਦੇਗਾਂ ਕਰਾਉਣ ਵਾਲਿਆਂ ਨੂੰ ਸਰੋਪਾ ਦਿਓ, ਪਰ ਇਦਾਂ ਅਰਦਾਸ ਵਿੱਚ ਕੱਲੇ ਕੱਲੇ ਦਾ ਨਾਮ ਬੁਲਾਈ ਜਾਂਦੇ ਆ, ਉਹ ਨਹੀਂ ਚੰਗਾ ਲੱਗਦਾ। ਜਿਹੜੇ ਸੇਵਾ ਕਰਨ ਜੋਗੇ ਨਹੀਂ ਗਰੀਬ, ਉਹਨਾਂ ਦੇ ਦਿਲ ਪੁੱਛਿਆ ਹੀ ਜਾਣਦਾ ਵੀ ਉਹਨਾਂ ਨੂੰ ਰੱਬ ਨੇ ਪੈਸਾ ਦਿੱਤਾ, ਉਹ ਸੇਵਾ ਕਰ ਰਹੇ ਆ, ਅਸੀਂ ਵੀ ਕਰਨ ਜੋਗੇ ਹੋਈਏ। ਦਿਲ ਤਾਂ ਰੋਂਦਾ ਹੈ ਨਾ ਗਰੀਬ ਦਾ। ਉਹ ਇਦਾਂ ਦੁਖੀ ਨਾ ਕਰੋ, ਰੱਬ ਦੇ ਘਰ 'ਚ ਵਿਘਨ ਨਾ ਪਾਓ। ਇਹ ਕਿੱਥੋਂ ਦੀ ਚੱਲੀ ਆ ਮੈਨੂੰ ਦੱਸੋ ਵੀ ਹਰਮੰਦਰ ਸਾਹਿਬ ਅਰਦਾਸ 'ਚ ਨਾਂ ਲਿਆ ਜਾਂਦਾ ਕਿਸੇ ਦਾ? ਕਿੱਡੇ ਕਿੱਡੇ ਦਾਨੀ ਉੱਥੇ ਕਿੰਨਾ ਕੁਝ ਚੜਾ ਜਾਂਦੇ ਆ, ਕਦੇ ਨਾਮ ਬੋਲਿਆ ਉੱਥੇ ਕਿਸੇ ਦਾ? ਫਿਰ ਆਪਾਂ ਨਾਂ ਨਾ ਬੋਲੋ ਏਦਾਂ, ਉਹ ਜਾਣਦਾ ਸਭ ਕੁਝ, ਬਿਨ ਬੋਲਿਆ ਸਭ ਕੁਝ
ਸਭ ਕਿਛ ਜਾਣ।
ਤੇ ਸਾਗੈ ਕੀਚੈ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ।
ਪੀਰ ਪਛਾਨ।
ਤੇ ਫਿਰ ਕਾਹਤੋਂ ਚਿੰਤਾ ਕਰਦਾ? ਨਾਲੇ ਐਵੇਂ ਹਉਮੈ ਨੂੰ ਪੱਠੇ ਪੈਂਦੇ ਆ ਤੇ ਨਾਲੇ ਲੋਕ ਸੁਣਦੇ ਆ। ਇਹ ਵਡਿਆਈ ਦਾ ਭੁੱਖਾ ਹੋਇਆ, ਹੋਰ ਪੱਲੇ ਕੁਝ ਨਹੀਂ। ਸੱਚ ਹੈ। ਗੱਲ ਕਰਦੇ ਉਸ ਪ੍ਰੇਮੇ ਦੀ ਜਿਹੜੇ ਦੁੱਖ ਵੇਲੇ ਕੋਈ ਨਹੀਂ ਖੜਦਾ, ਜਿਹੜੇ ਯਾਰ ਬੇਲੀ ਸੀ ਨਾ ਕੋਈ ਰੋਟੀ ਵੀ ਨਹੀਂ ਸਿੱਟ ਕੇ ਜਾਂਦਾ, ਕਹਿੰਦੇ ਕੋਹੜੀ ਹੋ ਗਿਆ ਕੋਹੜੀ, ਉਹਦੀ ਹਵਾ ਵੀ ਮਾੜੀ ਆ, ਉਹਦੇ ਲਾਗਿਓਂ ਲੰਘਣਾ ਬਹਿਣਾ ਵੀ ਮਾੜਾ ਆ।